ਵੱਡੀ ਖਬਰ ਇਸ ਵੇਲੇ ਦੀ ਸਾਹਮਣੇ ਆ ਰਹੀ ਹੈ ਕਿ ਪੁਲਿਸ ਦੇ ਵੱਲੋਂ ਬਾਰਾਂ ਸੌ ਬੂਟਿਆਂ ਦੀ ਅਫੀਮ ਦੀ ਖੇਤੀ ਕਰਨ ਵਾਲੇ ਕਿਸਾਨ ਨੂੰ ਕਾਬੂ ਕੀਤਾ ਗਿਆ ਹੈ। ਦੱਸ ਦਈਏ ਕਿ ਕਿਸਾਨ ਨੇ ਆਪਣੇ ਆਪ ਨੂੰ ਬਚਾਉਂਦੇ ਕਿਹਾ ਹੈ ਕਿ ਉਹ ਅਫੀਮ ਦਾ ਆਦੀ ਹੈ, ਪਰ ਅਫੀਮ ਬਾਹਰ ਮਹਿੰਗੀ ਮਿਲਦੀ ਹੈ, ਜਿਸ ਕਰਕੇ ਉਸਨੇ ਅਫੀਮ ਦੀ ਖੇਤੀ ਹੀ ਖੇਤਾਂ ਦੇ ਵਿੱਚ ਕਰਨਾ ਵਧੀਆ ਸੋਚਿਆ। ਜਿਸ ਤੋਂ ਬਾਅਦ ਦੱਸ ਦਈਏ ਕਿ ਉਸਨੇ ਬਾਰਾਂ ਸੌ ਬੂਟਿਆਂ ਦੀ ਅਫੀਮ ਦੀ ਖੇਤੀ ਕੀਤੀ ਹੈ। ਹਾਲਾਂਕਿ ਦੱਸ ਦਈਏ ਕਿ ਖਬਰ ਜਲਾਲਾਬਾਦ ਦੇ ਸਰਹੱਦੀ ਪਿੰਡ ਤਿਹਾਈ ਬਚਨ ਸਿੰਘ ਦੇ ਵੱਲੋਂ ਜਿਹੜੇ ਖੇਤਾਂ ਦੇ ਵਿੱਚ ਬਾਰਾਂ ਸੌ ਅਫੀਮ ਲਾਈ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ, ਜਦ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਛਾਪੇਮਾਰੀ ਕੀਤੀ ਤਾਂ ਖੇਤਾਂ ਦੇ ਵਿੱਚ ਬਾਰਾਂ ਸੌ ਅਫੀਮ ਦੇ ਬੂਟੇ ਲੱਗੇ ਸੀ। ਹਾਲਾਂਕਿ ਵਜ਼ਨ ਦੀ ਗੱਲ ਕੀਤੀ ਜਾਵੇ ਤਾਂ ਤੇਰਾਂ ਕਿਲੋ ਚਾ ਤੇਰਾਂ ਕਿਲੋ ਚਾਰ ਸੌ ਗ੍ਰਾਮ ਇਸ ਦਾ ਵਜ਼ਨ ਦੱਸਿਆ ਜਾ ਰਿਹਾ। ਅਫੀ- ਅਫੀਮ ਦੀ ਖੇਤੀ ਕਰਨ ਵਾਲੇ ਨੂੰ ਪੁਲਿਸ ਨੇ ਕਾਬੂ ਕੀਤਾ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਅਗਲੇਰੀ ਕਾਰਵਾਈ ਕੀਤੀ ਜਾਵੇਗੀ। ਪਰ ਸਵਾਲ ਤੁਹਾਡੇ ਲਈ ਇਹ ਹੈ ਕਿ ਅਫੀਮ ਦੀ ਖੇਤੀ ਦੀ ਜਦੋਂ ਦੀ ਗੱਲ ਸ਼ੁਰੂ ਹੋਈ ਹੈ ਤੇ ਹਰ ਕੋਈ ਅਫੀਮ ਦੀ ਖੇਤੀ ਜਿਹੜੀ ਹੈ ਕਰਦਾ ਨਜ਼ਰ ਆ ਰਿਹਾ ਹੈ, ਪਰ ਇਸ ਖਬਰ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਵੇਖਦੇ ਹੋ? ਕਿਉਂਕਿ ਹਾਲਾਂਕਿ ਅਫੀਮ ਦੀ ਖੇਤੀ ਜਿਹੜੀ ਹੈ ਹੁਣ ਦੀ ਨਹੀਂ ਹੋਵੇਗੀ, ਕਿਉਂਕਿ ਅਫੀਮ ਦੀ ਖੇਤੀ ਨੂੰ ਦੇਖ ਕੇ ਲੱਗਦਾ ਹੈ ਕਾਫੀ ਸਮੇਂ ਤੋਂ ਜਿਹੜੇ ਇਸ ਵ- ਕਿਸਾਨ ਨੇ ਅਫੀਮ ਦੀ ਖੇਤੀ ਕਰਨੀ ਸ਼ੁਰੂ ਕੀਤੀ ਹੈ, ਪਰ ਹੁਣ ਹੀ ਪੁਲਿਸ ਦੇ ਵੱਲੋਂ ਛਾਪੇਮਾਰੀ ਕਰਕੇ ਗੁਪਤ ਸੂਚਨਾ ਦੇ ਆਧਾਰ ਤੇ ਇਸ ਤੋਂ ਫੜ ਗਿਆ ਇਸ ਨੂੰ ਫੜਿਆ ਗਿਆ ਹੈ। ਇਸ ਖਬਰ ਨੂੰ ਕਿਸ ਤਰੀਕੇ ਨਾਲ ਵੇਖਦੇ ਹੋ? ਕਮੈਂਟਾਂ 'ਚ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰੋ।
ਚੀਜ਼ ਬਰਾਮਦ ਹੋਈ ਬਾਈ ਤੁਹਾਡੇ ਕੋਲੋਂ?
ਹਾਂਜੀ।
ਕੀ ਫੜਿਆ ਗਿਆ ਤੇਰੇ ਕੋਲੋਂ?
ਉਹ ਬੂਟੇ।
ਕਿਹੜੇ?
ਉਹ ਪੋਸਤ ਦੇ।
ਹਾਂ, ਇਹ ਕਿਵੇਂ ਬੀਜੇ ਸੀ?
ਪੋਸਤ ਦੇ। ਇਹ ਜੀ ਜਨਾਬ, ਮੈਨੂੰ ਮੰਨ ਲਈ ਗੱਲ ਵੀ ਅਟੈਕ ਦਾ ਵੀ ਰੋਗ ਹੈਗਾ ਹੈ, ਸ਼ੂਗਰ ਦਾ ਵੀ ਹੈ, ਦਰੰਗ ਵੀ ਹੋ ਜਾਂਦੀ ਹੈ।
ਹੂੰ।
ਵੀਹ ਸਾਲ ਹੋ ਗਏ ਮੈਨੂੰ ਖਾਂਦੇ ਨੂੰ।
ਹੂੰ।
ਤੇ ਮੁੱਲ ਨਹੀਂ ਲਿਆ ਜਾਂਦਾ, ਨਾ ਮਿਲਦਾ ਕਿਰੋ।
ਹੂੰ।
ਤੇ ਮੈਂ ਆਪ ਵਾਸਤੇ ਮੈਂ ਜੱਗ ਜਿੰਨੀ ਥਾਂ ਬੀਜੀ ਸੀ ਖਾਣ ਵਾਸਤੇ, ਤੇ ਉਹ ਵੀ ਕੱਚਾ ਪੱਟਾ ਤੇ ਪੱਟਾ ਗਿਆ।
ਹੂੰ। ਹੂੰ। ਕਿਹੜੀ ਥਾਂ ਤੇ?
ਖੇਤ 'ਚ।
ਕਿੱਥੇ ਹੈ ਖੇਤ?
ਖੇਤ ਹੈਗਾ ਢਾਣੀ ਬਚਨ ਸਿੰਘ ਦੀ।
ਹੂੰ। ਇਹ ਫੜੇ ਕਿਵੇਂ ਗਿਆ ਫਿਰ?
ਇਹ ਵਾਹਿਗੁਰੂ ਜਾਣਦਾ ਹੁਣ।
ਹੂੰ। ਨਹੀਂ, ਕਹਿੰਦੇ ਬੀ ਐਸ ਐਫ ਨੇ ਫੜਿਆ।
ਹੈਗੇ ਤੂੰ ਵੀ ਆਏ ਨਾਲ ਹੀ ਹੈਗੇ ਆ, ਪਰ ਇਹ ਪਤਾ ਨਹੀਂ ਹੁਣ ਸਰਦਾਰਾਂ ਨੂੰ ਪਤਾ ਲੱਗਾ ਕਿ ਉਹਨਾਂ ਨੂੰ ਲੱਗਾ।
ਹਾਂ, ਅੱਛਾ, ਤੂੰ ਆਪ ਕੀ ਖਾਨਾ ਹੈ?
ਉਸ ਤੇ
ਪੋਸਤ ਖਾਨਾ। ਕਿੰਨੇ ਚਿਰ ਤੋਂ?
ਵੀਹ ਸਾਲ ਹੋ ਗਏ ਨੇ ਜੀ।
ਤੇ ਆਪਦੇ ਵਾਸਤੇ ਬੀਜੇ ਸੀ?
ਹਾਂਜੀ।
ਇਹ ਬੂਟੇ ਕਿੰਨੇ ਕੁ ਸੀਗੇ?
ਬੂਟੇ ਤਾਂ ਅੰਦਾਜ਼ਾ ਹੀ ਹੈਗਾ, ਮਹੀਨੇ ਕਿ ਨਹੀਂ ਹੈਗਾ ਜਨਾਬ ਵਿੱਚ ਛੱਟਾ ਸੱਟਾ
ਅੰਦਾਜ਼ਾ ਕੋਈ ਦੋ ਸੌ, ਚਾਰ ਸੌ, ਹਜ਼ਾਰ, ਪੰਜ ਸੌ,
ਹਜ਼ਾਰ ਬਾਰਾਂ ਸੌ ਹੈਗਾ ਹੀ ਹੋਵੇਗਾ।
ਹਜ਼ਾਰ ਬਾਰਾਂ ਸੌ ਬੂਟਾ ਸੀ।
ਹਾਂ।
ਠੀਕ ਹੈ। ਹੁਣ ਫਿਰ ਕੀ ਕਾਰਵਾਈ ਹੋਈ?
ਕਾਰਵਾਈ ਸਾਹ ਬੁਰਾ ਲੈ ਆਉਂਦਾ ਹੁਣ ਅਗਾਂਹ ਨਦੀ ਮੌਜ।
ਹੂੰ। ਪਿੰਡ ਕਿਹੜਾ ਤੇਰਾ?
ਢਾਣੀ ਬਚਨ ਸਿੰਘ।
ਢਾਣੀ ਬਚਨ ਸਿੰਘ।
ਹਾਂਜੀ।
ਜ਼ਮੀਨ ਜਿਹੜੀ ਹੈ ਉਹ ਕਿੱਥੇ ਹੈ? ਬਾਰਡਰ ਤੋਂ ਕਿੰਨੀ ਦੂਰ ਹੈ?
ਬੜੀ ਦੂਰ ਹੈ ਪਿਛਾਂ।
ਬਾਰਡਰ ਦੇ ਨੇੜੇ ਹੈ?
ਨਹੀਂ, ਪਿਛਾਂ ਕੇ।
ਬਾਰਡਰ ਤੋਂ ਪਿੱਛੇ।
ਹਾਂਜੀ।
ਅੱਛਾ ਅੱਛਾ ਅੱਛਾ। ਇਹ ਹੋਰ ਕੌਣ ਸੀ ਤੇਰੇ ਨਾਲ ਬੀ ਬੀਜਣ ਦੇ ਵਿੱਚ?
ਕੋਈ ਵੀ ਨਹੀਂ, ਮੈਂ ਹੀ ਇਕੱਲਾ ਹੈਗਾ ਸੀ।
ਕਿਸੇ ਹੋਰ ਨੂੰ ਪਤਾ ਨਹੀਂ ਸੀ?
ਨਾ।
ਜ਼ਮੀਨ ਕਿੰਨੀ ਤੇਰੇ ਕੋਲੇ?
ਜ਼ਮੀਨ ਮੇਰੇ ਕੋਲ ਕੋਈ ਤਾਂ ਠੇਕੇ ਤੇ ਲਈ ਹੋਈ ਹੈ ਤੇ ਜ਼ਮੀਨ ਉਹਨੇ ਸਾਢੇ ਤਿੰਨ ਕਿੱਲੇ ਤੇ ਗਾਣੇ ਰੱਖੀ ਹੋਈ ਹੈ।
ਹਾਂ, ਜ਼ਿਮੀਂਦਾਰੀ ਕਰਦਾ?
ਹਾਂਜੀ, ਦਿਹਾੜੀ ਦੱਪਾ ਵੀ ਕਰਦਾ ਹੁੰਦਾ, ਹੁਣ ਨਹੀਂ ਹੁੰਦੀ।
ਹਾਂ।
ਠੀਕ ਹੈ।
ਜੀ ਸਰ, ਕਿਸ ਤਰ੍ਹਾਂ ਦੀ ਕਾਮਯਾਬੀ ਪੁਲਿਸ ਦੇ ਹੱਥ ਲੱਗੀ ਆ ਔਰ ਕਿਸ ਤਰੀਕੇ ਨਾਲ ਲੱਗੀ ਹੈ?
ਅੱਜ ਅਸੀਂ ਪੈਟਰੋਲਿੰਗ 'ਚ ਜਾ ਰਹੇ ਸੀ। ਮੈਂ ਚੌਂਕੀ ਇੰਚਾਰਜ ਏਐਸਆਈ ਗੁਰਨਾਮ ਸਿੰਘ, ਪੁਲਿਸ ਪਾਰਟੀ ਮੇਰੇ ਨਾਲ ਸੀਗੀ। ਅਸੀਂ ਸਰਕਾਰੀ ਗੱਡੀ ਤੇ ਸ਼ੱਕੀ ਪੁਰਸ਼ਾਂ ਦੀ ਤਲਾਸ਼ ਵਾਸਤੇ ਜਾ ਰਹੇ ਸੀ। ਚੌਂਕੀ ਏਰੀਏ ਤੋਂ ਅਗਾਂਹ ਚੱਕ ਖੀਵਾ ਬੰਬਾ ਵੱਟੂ ਵੱਲੋਂ ਅੱਗੋਂ ਪੁਲਿਸ ਪਾਰਟੀ ਦੇ ਨਾਲ ਅੱਗੋਂ ਬੀ ਐਸ ਐਫ ਦਾ ਸਾਨੂੰ ਮੁਲਾਕੀ ਹੋਈ। ਅਸੀਂ ਉਹਨਾਂ ਨੂੰ ਨਾਲ ਲੈ ਕੇ ਬਾਰਡਰ ਏਰੀਏ ਦੀ ਗਸ਼ਤ ਕਰਨ ਜਾ ਰਹੇ ਸੀ।
ਜੀ।
ਜਦ ਢਾਣੀ ਬਚਨ ਸਿੰਘ ਦੇ ਪਿੱਛੇ ਸੀ ਥੋੜ੍ਹੀ ਜਿਹੀ, ਸਾਨੂੰ ਮੁਖਬਰ ਨੇ ਇਤਲਾਹ ਦਿੱਤੀ ਮੁਖਬਰ ਨੇ ਇਤਲਾਹ ਦਿੱਤੀ ਵੀ ਟਿੱਕਣ ਸਿੰਘ ਜਿਹੜਾ ਹੈਗਾ ਨਾ, ਟਿੱਕਣ ਸਿੰਘ,
ਜੀ,
ਹਿੰਮਤ ਸਿੰਘ ਪੁੱਤਰ ਟਿੱਕਣ ਸਿੰਘ, ਹਿੰਮਤ ਸਿੰਘ ਪੁੱਤਰ ਟਿੱਕਣ ਸਿੰਘ, ਇਹਨੇ ਆਪਦੇ ਖੇਤ ਵਿੱਚ ਪੋਸਤ ਦੀ ਖੇਤੀ ਦੇ ਬੂਟੇ ਲਾਏ ਹੋਏ ਨੇ।
ਜੀ
ਅਸੀਂ ਇਤਲਾਹ ਸਾਨੂੰ ਠੋਸਵਾਰ ਮੁਖਬਰ ਨੇ ਦਿੱਤੀ ਸੀਗੀ, ਜਿਸ ਦੇ ਆਧਾਰ 'ਤੇ ਅਸੀਂ ਫਿਰ ਇਹ ਕਾਰਵਾਈ ਅਮਲ 'ਚ ਲਿਆਂਦੀ। ਸਾਂਝੇ ਤੌਰ 'ਤੇ ਬੀ ਐਸ ਐਫ 'ਤੇ ਅਸੀਂ ਸਾਂਝਾ ਆਪਰੇਸ਼ਨ ਕਰਕੇ ਕਰੀਬ ਗਿਆਰਾਂ ਬਾਰਾਂ ਸੌ ਬੂਟੇ ਸੀ।
ਜੀ।
ਉਹ ਅਸੀਂ
ਵਜਨ ਦਾ ਵੀ ਕੋਈ ਹਿਸਾਬ ਕਿਤਾਬ ਹੈ ਕਿ?
ਵਜ਼ਨ, ਹਾਂਜੀ ਹਾਂਜੀ, ਉਹ ਅਸੀਂ ਵਜ਼ਨ ਕੀਤਾ ਸੀ ਕੰਡੇ ਦਾ ਪ੍ਰਬੰਧ ਕਰਕੇ, ਪੱਟੇ 'ਚ ਪਾ ਕੇ ਤੇਰਾਂ ਕਿਲੋ ਚਾਰ ਸੌ ਗ੍ਰਾਮ ਹੋਇਆ ਵਜ਼ਨ ਹੈ।
ਜੀ।
ਪੌਦੇ ਪੌਦੇ ਨੂੰ ਪੁੱਟ ਕੇ ਅਸੀਂ ਨਾ ਫਿਰ ਫਿਰ ਪਲਾਸਟਿਕ ਗੱਟੇ 'ਚ ਪਾ ਕੇ, ਅਤੇ ਇਹ ਜਿਹੜਾ ਹਿੰਮਤ ਸਿੰਘ ਸੀ ਹਿੰਮਤ ਸਿੰਘ ਸੀ ਇਹ ਉੱਥੇ ਆਪਦੇ ਖੇਤ ਵਿੱਚ ਗੋਡੀ ਵਗੈਰਾ ਕਰ ਰਿਹਾ ਸੀ।
ਜੀ। ਜੀ। ਜੀ ਜੀ।
ਇਹਦੇ ਉੱਥੇ ਖੇਤ 'ਚ ਪੱਠੇ ਨੇ ਅਤੇ ਕੋਈ ਧਨੀਏ ਦੀ ਖੇਤੀ ਲਾਈ ਹੋਈ ਸੀ, ਕੁਛ ਧਨੀਏ ਦੀ ਖੇਤੀ ਦੇ ਵਿੱਚ ਸੀ, ਕੁਛ ਇਹਨੇ ਅਲੱਗ ਬੀਜੀ ਹੋਈ ਸੀ ਇੱਕ ਸਰਸਾਈ ਜਗ੍ਹਾ।
ਜੀ। ਜੀ, ਇਹ ਖੁਦ ਵੀ ਦੱਸ ਰਿਹਾ ਕਿ ਆਦੀ ਹੈ ਖਾਣ ਦਾ।
ਹਾਂਜੀ ਹਾਂਜੀ, ਇਹ ਬੰਦਾ ਨਸ਼ਾ ਕਰਨ ਦਾ ਆਦੀ ਹੈ ਅਤੇ ਇਹਦਾ ਨਸ਼ੇ ਦੀ ਪੂਰਤੀ ਵਾਸਤੇ ਕਹਿੰਦੇ ਮੈਂ ਲਾਏ ਹੋਏ ਸੀ, ਪਰ ਇਸ ਕਰਕੇ ਅਸੀਂ ਇਹਨੂੰ ਮਾਲ ਬਰਾਮਦ ਕਰਕੇ ਗ੍ਰਿਫਤਾਰ ਕਰ ਲਿਆ।
ਹਾਂਜੀ।
ਇਹਨੂੰ ਮਾਮਲਾ ਦਰਜ, ਮੁਕੱਦਮਾ ਦਰਜ ਕਰਤਾ ਜੀ।
ਮਾਮਲਾ ਦਰਜ ਕਰਤਾ ਜੀ? ਜੀ, ਠੀਕ, thank you sir, thank you.
ਮਾਮਲਾ ਦਰਜ।